ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਜਿਹੜਾ ਅੱਜ ਦਾ ਵਲੌਗ ਆਪਾਂ ਸਟਾਰਟ ਕਰ ਰਹੇ ਹਾਂ, ਜੇ ਤੁਸੀਂ ਹਲੇ ਤੱਕ ਆਪਣੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਿਓ ਤੇ ਕੋਲ ਵਾਲਾ ਬੈਲ ਆਈਕਨ ਵੀ ਪ੍ਰੈਸ ਕਰ ਲਿਓ। ਤੇ ਚਲੋ ਅੱਜ ਦਾ ਜਿਹੜਾ ਵਲੌਗ ਆ ਸ਼ੁਰੂ ਕਰਦੇ ਹਾਂ।
ਚਲੋ ਗਾਇਸ, ਕਰਤੀ ਸਾਫ? ਵੈਰੀ ਗੁੱਡ। ਕਰੀਏ? ਕਰਤੀ? ਰੱਬ ਸੋਨੂੰ ਸੋਹਣੀ ਜਿਹੀ ਨੂੰਹ ਦੇਵੇ।
ਕੋਈ ਨਾ, ਆ ਜੂਗੀ।
ਹੁਣ ਮੇਰਾ ਐਂ ਤਾਂ ਕਹਿਣ ਜੋਗਾ ਇੰਨੀ ਵੀ ਵਹੁਟੀ ਮਿਲੇ, ਵਹੁਟੀ। Very good. ਇਹਦੀ ਚਾਬੀ। ਹੈਲੋ ਗਾਇਸ, ਇੱਥੇ ਇੱਕ ਰਾਤ ਨੂੰ ਨਾ ਇੱਥੇ ਮੈਸ ਖੁੱਲ੍ਹ ਗਈ। ਹੁਣ ਇਹ ਕੀ ਤਹਿਸ ਨਹਿਸ ਕਰਤਾ ਨਾ ਸਾਰੇ ਪਾਸੇ। ਆਹ ਦੇਖੋ, ਇੱਥੇ ਆਹ ਗੇਂਦੇ ਲਾਏ ਸੀ, ਉਹ ਇੱਕੋ ਤੋੜਤਾ। ਉਹ ਦੇਖ ਲਓ ਉੱਧਰ ਸਾਰਾ ਕੁਛ ਉੱਧਰ ਤੋੜਤਾ। ਉੱਥੇ ਆਪਣੀ ਸਬਜ਼ੀ ਵਗੈਰਾ ਲੱਗੀ ਹੋਈ ਸੀ, ਉੱਥੇ ਅਮਰੂਦ ਸੀ, ਉੱਥੇ ਇੰਨਾ ਅਮਰੂਦ ਲੱਗਦੇ ਸੀ ਨਾ, ਹੁਣ ਵਧੀਆ ਫਲ ਦੇ ਰਿਹਾ ਸੀ, ਉਹ ਸਾਰਾ ਦੇਖੋ ਤੋੜਤਾ। ਇੱਧਰ ਦੇਖੋ, ਆਹ ਅੰਜੀਰ ਤੇ ਚੀਕੂ ਹੀ ਬਚੇ ਆ। ਆਹ ਦੇਖ ਲਓ ਇਹਦਾ, ਇੱਥੇ ਇੰਨੇ ਮੈਂ ਤੁਹਾਨੂੰ ਦਿਖਾਇਆ ਸੀ ਨਾ ਵੀ ਇੱਥੇ ਪਪੀਤੇ ਲੱਗਣ ਲੱਗ ਗਏ। ਇਹ ਦੇਖੋ, ਇੱਧਰ ਵੀ ਵੱਡੇ ਵੱਡੇ ਲੱਗ ਗਏ ਸੀ, ਸਾਰੇ ਪੱਤੇ ਹੀ ਝਾੜਤੇ ਇਹਦੇ ਤਾਂ। ਦੇਖੋ, ਸਾਰਾ ਕੁਛ ਝਾੜਤਾ। ਹੁਣ ਇੱਥੋਂ ਪੱਤੇ ਵਗੈਰਾ ਚੱਕੇ ਆ। ਦੇਖੋ ਤੁਸੀਂ ਥੱਲੇ ਇਹਦੇ ਦੋ ਜਿਹੜੇ ਆਪਣੇ ਇੱਥੇ ਆਹ ਪਏ ਨੇ ਇੱਥੇ ਉਹ ਪਪੀਤੇ ਜਿਹੜੇ, ਸਾਨੂੰ ਤਾਂ ਸਵੇਰੇ ਹੀ ਪਤਾ ਲੱਗਿਆ, ਪਤਾ ਨਹੀਂ ਕੀ ਕੁਛ। ਤੇ ਉੱਧਰਲੇ ਗਾਰਡਨ ਦੇ ਵਿੱਚ ਨਾ, ਉੱਧਰ ਤਾਂ ਸਾਰਾ ਕੁਛ ਪੱਟ ਕੇ ਮਾਰਿਆ। ਉਹਨਾਂ ਦੀ ਜੜ੍ਹਾਂ ਥੋੜ੍ਹੀਆਂ ਮਜ਼ਬੂਤ ਸੀ, ਉਹ ਤਾਂ ਬਚ ਗਏ। ਇਹਨੂੰ ਤਾਂ ਚੱਲ ਛੇੜਿਆ ਹੀ ਨਹੀਂ ਨਾ, ਸੌਰੀ, ਹੈ ਨਾ, ਮਤਲਬ ਜਿਹੜਾ ਉੱਧਰ ਪਪੀਤਾ ਵਗੈਰਾ ਸੀ, ਮੌਸਮੀ ਮਸੂਮੀ ਦਾ ਪੱਟ ਕੇ ਸਿੱਟ ਤੀ। ਤੇ ਚਲੋ ਹੁਣ ਮੈਂ ਵੀ ਨਾ, ਤੇ ਹੁਣ ਮੈਂ ਵੀ ਕਾਲਜ ਜਾ ਰਿਹਾ ਤੇ ਚਲੋ ਚੱਲਦੇ ਹਾਂ। ਓਕੇ, ਮੈਂ ਕਾਲਜ, ਗਾਇਸ, ਹੁਣ ਮੈਂ ਕਾਲਜ ਪਹੁੰਚ ਚੁੱਕਿਆ ਆਫਟਰ 5 ਵੀਕਸ। 5 ਹਫ਼ਤਿਆਂ ਬਾਅਦ ਮੈਂ ਅੱਜ ਕਾਲਜ ਆਇਆ ਹੈਗਾ ਤੇ ਬੜਾ ਹੀ ਵਧੀਆ ਲੱਗ ਰਿਹਾ ਦੇਖ ਕੇ। ਉਰੇ ਬੜੀ ਹਰਿਆਲੀ ਜਿਹੀ ਹੈ ਤੇ ਨਾ ਹਰਿਆਲੀ ਹੈ ਤੇ ਇੱਕ ਹੋਰ ਇੱਥੇ ਜਾ ਕੇ ਉਹ ਹੋ ਗਿਆ, ਸਾਡੇ ਜਿਹੜੇ ਵਹੀਕਲ ਸੀ ਨਾ, ਮਤਲਬ ਜਿਹੜੇ ਆਪਾਂ ਮੋਟਰਸਾਈਕਲ ਸਕੂਟਰੀਆਂ ਲੈ ਕੇ ਆਉਂਦੇ ਸੀਗੇ ਪਹਿਲਾਂ, ਤਾਂ ਉਹ ਜਮਾਂ ਅੰਦਰ ਜਾਂਦੇ ਸੀ ਪਾਰਕਿੰਗ ਦੇ। ਹੁਣ ਇੱਥੇ ਗੇਟ ਤੇ ਅੰਦਰ ਹੁਣ 1.5 ਕਿਲੋਮੀਟਰ ਹੈ, ਹੁਣ ਮੈਨੂੰ 1.5 ਕਿਲੋਮੀਟਰ ਤੁਰ ਕੇ ਜਾਣਾ ਪੈਣਾ। ਦੇਖੋ, ਪਤਾ ਨਹੀਂ ਕੀ ਹੋ ਗਿਆ, ਕਹਿੰਦੇ ਕੁਛ ਇੱਥੇ ਇਹਨਾਂ ਨੇ ਕੁਛ ਕਰ ਲਿਆ, ਕਿਸੇ ਨੇ ਲੜਾਈ ਲੜੂਈ ਹੋ ਗਈ, ਉਹਦੇ ਕਰਕੇ ਸਾਰੇ ਵਹੀਕਲ ਹੀ ਬਾਹਰੇ ਹਰ ਗਏ ਉਹ। ਚਲੋ ਖੈਰ, ਕੋਈ ਨਹੀਂ। ਲਓ ਗਾਇਸ, ਆਪਾਂ ਤੁਹਾਨੂੰ ਹੁਣ ਮਿਲ ਰਹੇ ਹਾਂ ਤੇ ਅੱਜ ਹੈਗੀ ਹੈ ਰੱਖੜੀ ਤੇ ਤੁਹਾਨੂੰ ਸਾਰਿਆਂ ਨੂੰ ਹੈਪੀ ਰੱਖੜੀ। ਤੇ ਮੈਨੂੰ ਲੱਗਦਾ ਮੈਂ ਰੁਪਿੰਦਰ ਹੋਰੀਆਂ ਵੀ ਆ ਰਹੀਆਂ ਨੇਗੀਆਂ। ਤੇ ਲਓ ਗਾਇਸ, ਰੁਪਿੰਦਰ ਹੋਰੀਆਂ ਵੀ ਆ ਚੁੱਕੀਆਂ ਨੇ। ਹੈਲੋ।
ਤੇ ਲਓ ਗਾਇਸ, ਆਪਾਂ ਰੱਖੜੀ ਵਗੈਰਾ ਬਣਾਉਣੇ ਆ ਤੇ ਤੁਹਾਨੂੰ ਵੀ ਦਿਖਾਉਣੇ ਆ। ਭੂਆ ਹੋਰੇ ਆ ਗਏ? ਕੌਣ ਕੌਣ ਆਇਆ? ਗਗਨ ਚਾਚੇ ਤੇ ਰਾਜ ਭੂਆ ਕਦੋਂ ਕੁ ਆਏ ਨੇ? ਮਹਿੰਦਰ ਭੂਆ ਤਾਂ ਨਹੀਂ ਆਏ?
ਰੱਖੜੀਆਂ ਤਿਆਰ
ਹੋ ਗਈਆਂ
ਹੈਂ?
ਰੱਖੜੀਆਂ? ਪਹਿਲਾਂ ਰੱਖੜੀਆਂ ਹੋ ਗਈਆਂ ਸੀ।
ਭੁੱਲ ਗਏ।
ਨਹੀਂ ਪਤਾ ਨਹੀਂ ਕਿੱਧਰ ਸੀਗੀਆਂ, ਸਾਰੇ ਦਰਾਜ ਦਰੂਜ ਫਰੋਲੇ, ਫਿਰ ਇੱਥੇ ਆਈਆਂ ਇਹ।
ਹਾਂ।
ਆਏਂ ਕਿਵੇਂ ਭੁੱਲ ਗਏ? ਹਜੇ ਲਿਆਂਦੀਆਂ ਨੂੰ ਕਿਹੜਾ ਬਾਹਲੇ ਦਿਨ ਹੋ ਗਏ।
ਇਹ ਨਾ ਲਿਫਾਫਾ ਵਿਹਲਾ ਕੀਤਾ ਸੀ, ਕਹਿੰਦੇ ਲਿਫਾਫਾ ਚਾਹੀਦਾ ਸੀਗਾ।
ਆ ਜਾਓ ਫਿਰ, ਛੇਤੀ ਨਿਬੇੜੋ ਕੰਮ।
ਚਲੋ।
ਤੇ ਭੂਆ ਹੋਰੇ ਆ ਜਾਣਗੇ। ਸਿੱਧਾ। ਕਿਸੇ ਵੀ ਹੱਥ ਤੇ ਬਣਾ ਲੈਂਦੇ ਕਿ ਸੱਜੇ ਤੇ?
ਸੱਜੇ ਤੇ ਹੁੰਦੀ ਹੈ। ਕੜਾ ਦੂਜੀ ਬਾਂਹ 'ਚ ਪਾ ਲੈ ਜੇ ਪਾਉਣਾ।
ਚ ਬਾਹਲਾ ਹੈਵੀ ਜਿਹਾ ਲੱਗਦਾ।
ਉਹ ਕੇਰਾਂ ਹੀ ਲੱਗੂਗਾ ਪਾਉਣ ਵੇਲੇ।
ਸਹੀ ਹੈ।
ਆਹ ਤਾਂ ਬਦਲ ਬਦਲ ਹੋ ਗਈ ਇਹਦੀ ਤੇਰੀ ਹੋ ਗਈ।
ਲੈ ਮੈਂ ਭੂਆ ਇੰਨੇ ਉਹਦੇ।
ਫੋਟੋ ਖਿੱਚਾਂ?
ਇੱਧਰ ਦੀ ਕਿਤੇ ਮਰਜ਼ੀ ਕਰ। ਆਉਂਦੀ ਹੈ ਰੱਖੜੀ?
ਰੁਪਿੰਦਰ ਦਾ ਲੱਡੂ ਖਵਾਇਆ ਹੀ ਨਹੀਂ।
ਫਿਰ ਖਵਾ ਦੂੰਗੀ।
ਅਸੀਂ ਦੋਨੋਂ ਇਕੱਠੇ ਖਾਵਾਂਗੇ।
ਇੱਧਰ ਵੀ
ਆਪਣਾ ਆਸ਼ੀਰਵਾਦ ਦੇ ਕੇ ਜਾਇਓ ਵੀਰੇ ਨੂੰ।
ਕਹਿੰਦੀ ਪੈਰੀਂ ਹੱਥ ਲਾਈਂ।
ਵੀ ਤੂੰ ਵਧੀਆ ਪੜ੍ਹਾਈ ਚ
ਪੈਰੀਂ ਹੱਥ।
ਕਹਿੰਦੀ ਪੈਰੀਂ ਹੱਥ ਲਾਈਂ
ਹਾਂ, ਪੈਰੀਂ ਹੱਥ ਲਾਈਂ।
ਲਾਉਣਾ ਵੀ ਫਰਜ਼।
ਲਾਉਣਾ ਬਈ ਲਾਉਣਾ।
ਤੇ ਮੈਨੂੰ ਨਾ ਫੋਟੋ ਖਿੱਚ ਸਨੈਪਚੈਟ ਤੇ ਫੋਟੋ।
ਅਸੀਂ ਤੈਨੂੰ ਆਸ਼ੀਰਵਾਦ।
ਉਹ ਖੜ ਜਾ, ਫੋਟੋ ਮੈਂ ਬਾਅਦ ਕਿਹੜਾ ਉਹ।
ਚੱਲ ਮੈਂ ਇੱਕ ਚੀਜ਼। 2 ਮਿੰਟ, ਫੋਟੋ ਨਾ ਖਿੱਚ।
ਬਾਅਦ ਚੋਂ ਖਿੱਚ ਲਾਂਗੇ ਫੋਟੋ, ਇੱਕ ਵਾਰ ਤੂੰ ਖਵਾ ਦੇ ਬਸ। ਬਸ, ਇੱਕ ਵਾਰ ਤੂੰ ਖਵਾ ਦੇ।
ਤੂੰ ਸਨੈਪਚੈਟ ਖੋਲ ਲਓ।
ਦੀਦੀ, ਇੱਕ ਔਰੇਂਜ ਵੀ ਉਹ।
ਉਹ ਤਾਂ ਪੂਰੀ ਹੈ।
ਉਹ ਤੇ ਹੋਰ ਪਈਆਂ ਨੇ, ਉਹ
ਹਾਂ, ਉਹੀ ਤਾਂ ਮੈਂ ਕਹਿੰਦੀ ਔਰੇਂਜ ਜੀ ਨਾ।
ਆ ਪਈਆਂ ਨੇ, ਦਰਾਜ ਚ ਪਈਆਂ ਨੇ। ਆ ਦਰਾਜ ਚ ਪਈਆਂ ਨੇ ਇੱਥੇ ਉਰੀ, ਇੱਥੇ ਹੀ ਪਈਆਂ ਨੇ ਉਰੀ।
ਉਹ ਤਾਂ ਬੰਨੀਆਂ ਵੀ ਬੁਰੀਆਂ ਲੱਗਣਗੀਆਂ।
ਇੱਕ ਤਾਂ ਉਹਦੇ, ਇੱਕ ਤਾਂ
ਇਹ ਤਾਂ ਬੰਨੀਆਂ ਵੀ ਬੁਰੀਆਂ ਲੱਗਣਗੀਆਂ। ਮਨੂ, ਨਹੀਂ ਆ।
ਕੀ ਨਹੀਂ?
ਵੀਰੇ ਨਹੀਂ ਪਈਆਂ।
ਆ ਸੋਹਣੀਆਂ ਨੇ, ਤੂੰ ਗੱਲ ਸੁਣ ਲੈ।
ਮੇਰੇ ਬੰਦ
ਦੋਨੇ।
ਓਏ, ਆ ਸੋਹਣੀਆਂ ਨੇ, ਆ ਬੰਨ ਦੇ। ਮੈਂ ਤਾਈ ਦੇ
ਮੈਂ ਤਾਂ ਆਪ ਨੂੰ ਬਈ, ਮੈਂ ਤਾਂ ਆਪ ਡੈਡੀ ਦੇ, ਮੈਂ ਤਾਂ ਆਪ ਡੈਡੀ ਤੋਂ ਪੈਸੇ।
ਕਿਹਦੇ?
ਭੂਆ ਖਵਾ ਲੱਗ ਗਿਆ।
ਸੋਨੂੰ ਨੂੰ ਆਏ ਨੇ।
ਲੱਗਦਾ ਹਾਂ, ਉਸੇ ਦੇ ਨੇ।
ਹੁਣ ਨਾ ਆਪਣੇ ਮਤਲਬ ਜਿਹੜੇ ਭੂਆ ਆਏ ਨੇ, ਮਤਲਬ ਮੇਰੇ ਸਾਡੇ ਤਾਂ ਭੂਆ ਹੈ ਨਹੀਂ ਗੇ ਤੇ ਮਤਲਬ ਡੈਡੀ ਹੋਰਾਂ ਦੇ ਜਿਹੜੇ ਭੂਆ ਨੇ ਉਹ ਆਏ ਨੇਗੇ ਤੇ ਆਪਾਂ ਚਲੋ ਉਹਨਾਂ ਤੋਂ ਵੀ ਰੱਖੜੀ ਵਗੈਰਾ ਬਣਾਉਣੀ ਆ ਤੇ ਚਲੋ ਤੁਹਾਨੂੰ ਵੀ ਦਿਖਾਉਣੇ ਆ।
ਹੁਸਨ, ਫਿਲਟਰ ਲਾਇਆ ਸੀ? ਫਿਲਟਰ।
ਆਪਣੇ
ਇੱਕ ਮਿੰਟ ਭੂਆ, ਇੱਧਰ।
ਆ ਚੱਕ ਰੂ ਤਾਂ ਦੇਖੀ ਪੈਸੇ ਆ, ਉਹ ਰੱਖ ਲੈ।
ਲੈ, ਇੱਧਰ ਫੜਾ ਦੇ।
ਸਾਰਾ ਪਤਾ।
ਲੈ, ਤੁਸੀਂ ਬੈਠੋ।
ਜਾ ਮਨ।
ਤਾਈ ਨਾਲ।
ਮੈਂ ਜਾਵਾਂ?
ਆ ਜਾ।
ਮੈਂ ਕਿੱਥੇ?
ਆ ਲੈ।
ਇਹ ਲੋਡ ਕਰਕੇ ਬੰਨ ਦੇ ਠੀਕ ਆ।
1 ਵਜੇ ਕਹਿੰਦੇ ਨੇ ਪੰਜ ਗਾਣਾ ਚੜਨਗੀਆਂ। ਉਹ ਇੱਕ ਦੱਸੀ ਜਾਂਦਾ ਸੀ ਕੱਲ, ਕਹਿੰਦਾ ਊਂ ਚਾਹੇ ਕੁਛ ਵੀ ਕਹੀ ਜਾਣ, ਕਹਿੰਦਾ ਕੱਲ ਨੂੰ ਦਿਨ ਬਹੁਤ ਜ਼ਿਆਦਾ ਵਧੀਆ ਹੈ ਐਤਕੀਂ ਵੀ। ਹਾਂ, 1 ਵਜੇ ਤੱਕ। ਤਾਂ ਵੀ ਹੋ ਜਾਂਦੇ।
ਬੰਦੇ ਦੀ ਸੈਰ ਕਰਨ ਲੱਗੇ।
ਨਾ ਮਿਲਿਆ ਤਾਂ ਸਿੱਧਾ ਬੈਠੇ ਨੇ ਉਹ ਸੱਜੇ ਸੱਜੇ।
ਹੁਣ ਦੇਖੇ ਗੌਰ ਕਰੀ, ਮੈਂ ਤਾਂ ਕਰੀ
ਨਾ ਲਿਖਿਆ ਸਹੀ ਸਹੀ ਹੈ ਡੈਡੀ, ਸੱਜੇ ਤੇ ਬਣਾ ਦਿੰਦੇ ਨੇ।
ਚੰਗਾ।
ਉਹਦੇ ਕੋਲ ਹੋਣੀ ਸੀ ਨਾ।
ਫੋਟੋ ਖਿੱਚਦੀ, ਫੋਟੋ।
ਹਾਂ, ਖਿੱਚਦੀ।
ਫੋਟੋ ਖਿੱਚਤੀ।
ਲੈ ਫੜਾ ਸਭ ਦੀ ਖਾਲੇ ਜਿਹਦੇ ਵਾਂਗੂ।
ਹੁਣ ਤਾਂ
ਬੰਦੇ ਨੇ ਹੁਣ ਤਾਂ।
ਲੈ ਆਓ ਫਿਰ।
ਨਾਲੇ ਕਹਿੰਦਾ ਫੋਟੋ ਕਰਾਉਣੀ।
ਹਾਂ, ਸੱਚ।
ਲਓ ਗਾਇਜ਼, ਉਰੇ ਨਾ ਫਿਰ ਅਸੀਂ ਗਰੁੱਪ ਫੋਟੋ ਕਰਾ ਰਹੇ ਹਾਂ ਸਾਰੀ ਸਾਡੀ ਫੈਮਿਲੀ ਨੂੰ। ਫੈਮਿਲੀ ਫੋਟੋ ਕਰਾਉਣ ਦਾ ਬਹੁਤ ਸ਼ੌਂਕ ਹੈ। ਜਦੋਂ ਅਸੀਂ ਸਾਰੇ ਨਾ ਐਵੇਂ ਜਿਹੇ ਇਕੱਠੇ ਹੁੰਦੇ ਹਾਂ ਤੇ ਫਿਰ ਇੱਕ ਫੋਟੋ ਤਾਂ ਅਸੀਂ ਜ਼ਰੂਰ ਕਰਾਉਣੀ ਕਰਾਉਣੀ ਆ। ਤੇ ਉਰੇ ਸਾਰੇ ਹੁਣ ਘੰਟਾ ਲਾ ਦੇਣਗੇ ਬੈਠਣ ਨੂੰ। ਤੇ ਚਲੋ ਕਰਾਉਣੇ ਆ ਫੋਟੋ ਤੇ ਤੁਹਾਨੂੰ ਵੀ ਦਿਖਾਉਣੇ ਆ।